ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਆਪਾਂ ਹੋਰ ਤੁਹਾਡੇ ਵਾਸਤੇ ਨੁਕਤਾ ਵੀ ਹੈ, ਭੈਣਾਂ ਵਾਸਤੇ ਕੰਮ ਆਉਣ ਵਾਲੀ ਚੀਜ਼ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੁਸੀਂ ਜ਼ਰੂਰ ਇਸ ਚੀਜ਼ 'ਤੇ ਗੌਰ ਕਰਨੀ ਅਤੇ ਤੁਹਾਡੇ ਇਸ ਚੀਜ਼ ਦਾ ਬਹੁਤ ਫਾਇਦਾ ਮਿਲੂਗਾ ਜੀ, ਜਿਹੜਾ ਕਿ ਆਪਣੇ ਭੈਣਾਂ ਦੇ, ਵੀਰਾਂ ਦੇ, ਸਭ ਦੇ ਕੰਮ ਆਉਣ ਵਾਲੀ ਗੱਲ ਹੈ ਜਿਹੜੀ ਆਪਾਂ ਅੱਜ ਦੱਸਣ ਜਾ ਰਹੇ ਹਾਂ ਜੀ। ਹੁਣ ਆਪਾਂ ਦੇਖਦੇ ਹਾਂ ਜੀ, ਹੁਣ ਸਾਰੇ ਮਤਲਬ ਭੈਣਾਂ ਨੇ, ਵੀਰ ਨੇ, ਉਹਨਾਂ ਦੀ ਢੂਹੀ ਬਹੁਤ ਦੁਖਦੀ ਹੈ ਜੀ, ਹੈ ਨਾ, ਦੁਖਦੀ ਹੈ ਨਾ। ਇਹ ਇੱਕ ਤਾਂ ਜੀ ਹੁਣ ਅੱਜ ਕੱਲ੍ਹ ਖਾਣੇ ਨੇ ਉਹ ਵੀ ਇਹੋ ਜਿਹੇ ਨੇ, ਇਹਨਾਂ ਨਾਲ ਵੀ ਮਤਲਬ ਕਮਜ਼ੋਰੀ ਹੋ ਜਾਂਦੀ ਹੈ। ਬਾਕੀ ਹੋਰ ਚੀਜ਼ ਹੈ, ਅੱਜ ਕੱਲ੍ਹ ਜਿਹੜੇ ਭੈਣ ਨੇ, ਵੀਰ ਨੇ, ਆਪਾਂ ਵਰਜ਼ਿਸ਼ ਘੱਟ ਕਰਦੇ ਹਾਂ। ਵਰਜਿਸ਼ ਚਲੋ ਪ੍ਰੈਕਟਿਸ ਹਾਂ, ਅੱਜ ਕੱਲ੍ਹ ਆਪਾਂ ਜਿਹੜਾ ਆਪਾਂ ਮਤਲਬ ਆਪਦੇ ਸਰੀਰ ਨੂੰ ਜਮਾਂ ਨਹੀਂ ਟਾਈਮ ਦਿੰਦੇ, ਥੋੜ੍ਹਾ ਜਿਹਾ ਆਪਣੇ ਕੰਮਾਂ ਕਾਰਾਂ 'ਚ ਟਾਈਮ ਬਹੁਤ ਲਾਉਂਦੇ ਹਾਂ। ਜੇ ਆਪਾਂ ਥੋੜ੍ਹਾ ਜਿਹਾ ਟਾਈਮ ਆਪਣੇ ਸਰੀਰ ਨੂੰ ਦੇ ਕਰੀਏ ਨਾ, ਆਪਣਾ ਸਰੀਰ ਸਹੀ ਸਲਾਮਤ ਰਹਿੰਦਾ, ਨਾ ਆਪਣਾ ਸਰੀਰ ਭਾਰੀ ਹੁੰਦਾ ਅਤੇ ਨਾ ਹੀ ਪਤਲਾ ਹੁੰਦਾ। ਬਾਕੀ ਐਂ ਜੀ, ਇਹ ਹੁਣ ਪਰ ਸਰੀਰ ਵੀ ਕਰੇ, ਜਦੋਂ ਹੁਣ ਆਪਣੀ ਪਹਿਲਾਂ ਹੀ ਪ੍ਰੋਬਲਮ ਆ ਸਰੀਰ 'ਚ, ਆਪਾਂ ਕਿਵੇਂ ਉੱਠੀਏ? ਹੁਣ ਇਹ ਪ੍ਰੋਬਲਮ ਆਪਣੇ 'ਚ ਸਾਰਿਆਂ 'ਚ ਹੁੰਦੀ ਹੈ, ਕਿਉਂ ਕਿਸੇ ਦੀ ਢੂਹੀ ਦੁਖਦੀ ਹੈ, ਕਿਸੇ ਦੇ ਮੋਢੇ ਦੁਖਦੇ ਨੇ। ਪਰ ਹੁਣ ਆਪਾਂ ਨੂੰ ਇਹਦਾ ਹੱਲ ਤਾਂ ਆਪਾਂ ਨੂੰ ਕਰਨਾ ਪਊਗਾ ਜੀ, ਤਾਂ ਆਪਣੇ ਸਰੀਰ ਦੇ ਦੁੱਖਾਂ ਦਰਦਾਂ ਦਾ ਜਿਹੜਾ ਇਲਾਜ ਹੈ ਉਹ ਲੋਟ ਹੋਊਗਾ ਜੀ, ਹੈ ਨਾ ਜੀ। ਅਤੇ ਹੁਣ ਆਪਾਂ ਨੇ ਇਹ ਦੱਸਣਾ, ਜਿਹੜਾ ਆਪਣਾ ਢੂਹੀ ਦੁਖਦੀ ਹੈ ਵੀ ਆਪਾਂ ਉਹਨੂੰ ਕਿਸ ਤਰ੍ਹਾਂ ਲੋਟ ਕਰੀਏ। ਉਹ ਵੀ ਮਤਲਬ ਜਿਹੜਾ ਤਰੀਕਾ ਹੈ ਉਹ ਵੀ ਆਪਣੇ ਘਰਾਂ ਦੇ ਸਾਰਿਆਂ ਦੇ ਵਿੱਚ ਹੈ। ਬਾਕੀ ਥੋੜ੍ਹਾ ਜਿਹਾ ਆਪਾਂ ਨੂੰ 5-7 ਮਿੰਟ ਜਾਨੀ ਜ਼ਰੂਰ ਆਪਣੇ ਸਰੀਰ 'ਤੇ ਲਾਉਣੇ ਪੈਣਗੇ। ਇਸ ਨਾਲ ਆਪਣਾ ਸਰੀਰ ਹੈ ਨਾ ਜਿਹੜਾ, ਇਹ ਕਾਮਯਾਬ ਹੋਊਗਾ ਜੀ। ਬਾਕੀ ਜਿਹੜੀ ਢੂਹੀ ਦੁਖਦੀ ਹੈ ਜੀ, ਇੱਕ ਤਾਂ ਹੁਣ ਆਇਆ ਜੀ, ਜਿਹੜੀਆਂ ਵੀਰ ਨੇ, ਭੈਣ ਨੇ, ਉਹ ਆਪਾਂ ਜਦੋਂ ਨਹਾਉਂਦੇ ਹਾਂ ਜੀ, ਸਰੀਰ ਨੂੰ ਬਿਲਕੁਲ ਨਹੀਂ ਕੋਈ ਵੀ ਬੰਦਾ ਤੇਲ ਲਾਉਂਦਾ। ਯਾਨੀ ਇਹ ਜਿਹੜਾ ਸਰ੍ਹੋਂ ਦਾ ਤੇਲ ਹੈ, ਇਹ ਵੀ ਜ਼ਰੂਰ ਲਾਉਣਾ ਚਾਹੀਦਾ ਜੀ ਆਪਾਂ ਨੂੰ। ਜਦ ਆਪਾਂ ਆਪਣੇ ਪਿੰਡੇ 'ਤੇ ਭਾਵੇਂ ਤੀਏ ਚੌਥੇ ਦਿਨ ਲਾ ਲਓ, ਤਾਂ ਇਹ ਸਰੀਰ ਜਿਹੜਾ ਤੇਲ ਲਾਉਣ ਨਾਲ ਨਾ ਆਪਣੇ ਸਰੀਰ ਜਿਹੜਾ ਨਰਮ ਹੋ ਜਾਂਦਾ। ਜਦ ਇਹ ਨਰਮ ਹੋ ਜਾਂਦਾ, ਆਪਣੇ ਆਟੋਮੈਟਿਕ ਆਪਣੇ ਜਿਹੜੇ ਦੁੱਖ ਤਕਲੀਫ ਆਪਣੇ ਸਰੀਰ ਨੂੰ ਉਹ ਘੱਟ ਜਾਂਦੀ ਹੈ। ਬਾਕੀ ਜੇ ਉਹਦੇ ਨਾਲ ਨਹੀਂ ਕੋਈ ਫਰਕ ਪਿਆ, ਆਪਾਂ ਤੁਹਾਨੂੰ ਹੋਰ ਵੀ ਦੱਸਦੇ ਹਾਂ ਨੁਕਤਾ, ਉਹ ਵੀ ਤੁਸੀਂ ਕਰ ਲੈਣਾ। ਪਰ ਤੁਹਾਡੀ ਢੂਹੀ ਨੂੰ ਆਪਾਂ ਲੋਟ ਅੱਜ ਕਰਕੇ ਹਟਾਂਗੇ ਜੀ, ਠੀਕ ਹੈ ਨਾ ਜੀ।
ਦੇਸੀ ਨੁਕਤੇ ਨੇ ਜੀ, ਆਪਾਂ ਕੋਈ ਕੋਈ ਚੀਜ਼ ਬਾਹਰੋਂ ਨਹੀਂ ਲੈਣੀ। ਤੇਲ ਆ ਸਰ੍ਹੋਂ ਦਾ, ਉਹ ਵੀ ਆਪਣੇ ਘਰਾਂ 'ਚ ਹੁੰਦਾ, ਠੀਕ ਹੈ ਨਾ ਜੀ। ਇਹ ਆਪਾਂ ਸਰ੍ਹੋਂ ਦਾ ਤੇਲ ਆਪਾਂ ਨੇ ਤੀਏ ਚੌਥੇ ਦਿਨ, ਮਤਲਬ ਊਂ ਤਾਂ ਤੀਏ ਦਿਨ ਲਾਓ, ਨਹਾਉਣ ਸਾਬਣ ਲਾ ਕੇ ਜਦ ਆਪਾਂ ਪਿੰਡੇ 'ਤੇ ਪਾਣੀ ਪਾ ਲਿਆ ਅਤੇ ਬਾਅਦ 'ਚ ਆਪਾਂ ਨਾ ਪਾਣੀ ਪਾਉਣੇ, ਜਦ ਪਾਣੀ ਪਾ ਕੇ ਜਾਣੀ ਸਰ੍ਹੋਂ ਦਾ ਤੇਲ ਆਪਣੇ ਪਿੰਡੇ 'ਤੇ ਕਿਰਨ ਲਾ ਲਓ ਜੀ। ਉਹ ਤੇਲ ਲਾ ਕੇ ਫਿਰ ਆਪਾਂ ਬਾਅਦ 'ਚ ਪਾਣੀ ਪਾਉਣਾ, ਕਿਉਂ ਆਪਣੇ ਜਿਹੜਾ ਪਿੰਡੇ 'ਤੇ ਵਾਧੂ ਘਾਟੂ ਤੇਲ ਹੁੰਦਾ ਉਹ ਲਹਿ ਜਾਂਦਾ ਜੀ। ਫਿਰ ਆਪਣਾ ਸਰੀਰ ਦੇਖੋ ਕਿਸ ਤਰ੍ਹਾਂ ਚੱਲ ਰਿਹਾ। ਬਾਕੀ ਦੁੱਖ ਦਰਦ ਤਾਂ ਇਸ ਤਰ੍ਹਾਂ ਬਹੁਤ ਘੱਟ ਜਾਣਗੇ। ਦੂਜੇ ਨੰਬਰ 'ਤੇ ਆਪਾਂ ਨੇ ਇਹ ਹੱਲ ਕਰਨਾ, ਜਦ ਆਪਾਂ ਨਹਾ ਕੇ ਆ ਗਏ ਨਾ ਜੀ, ਆਪਾਂ ਉਹਨੂੰ 5 ਕੁ ਮਿੰਟ ਆਪਾਂ ਨੂੰ ਯੋਗੇ ਨੂੰ ਸਮਾਂ ਦੇਣਾ ਜੀ। ਆਪਾਂ ਬੈੱਡ 'ਤੇ ਪੈ ਜਾਣਾ ਸਿੱਧੇ ਜੀ। ਜਦ ਆਪਾਂ ਬੈੱਡ 'ਤੇ ਸਿੱਧੇ ਪੈ ਗਏ, ਆਪਣੀਆਂ ਲੱਤਾਂ ਨੂੰ ਨਾ ਤਾਹਾਂ ਨੂੰ ਕਰ ਲੈਣੀਆਂ ਨੇ ਜੀ, ਐਂ ਉੱਪਰ ਨੂੰ ਤਾਹਾਂ ਨੂੰ ਸਿੱਧੀਆਂ, ਪਹਿਲਾਂ ਸਿੱਧੇ ਕਰ ਲੈਣੇ, ਫਿਰ ਉੱਪਰ ਨੂੰ ਕਰ ਲੈਣੀ ਨੇ ਪਏ ਨੇ, ਫਿਰ ਹੇਠਾਂ ਨੂੰ 10 ਕੁ ਵਾਰ ਜਾਣੀ ਉੱਪਰ ਨੂੰ, 10 ਕੁ ਵਾਰ ਨੀਚੇ ਨੂੰ, ਇਸ ਤਰ੍ਹਾਂ ਕਰਨਾ। ਫਿਰ ਇਕੱਲੀ ਇਕੱਲੀ ਨੂੰ ਉੱਪਰ ਹੇਠਾਂ ਕਰ ਲੈਣਾ ਜੀ। ਫਿਰ ਇਹਦਾ ਜਦ ਆਪਾਂ ਉੱਪਰ ਥੱਲੇ ਕਰਦੇ ਹਾਂ, ਇਹਦਾ ਸਰੀਰ ਜਿਹੜੇ ਆਪਣੇ ਯਾਨੀ ਢੂਹੀ ਹੈ, ਇਹਨੂੰ ਨਾੜਾਂ ਨੂੰ ਖਿੱਚ ਜਿਹੜੀ ਪੈਂਦੀ ਹੈ, ਇੱਕ ਤਾਂ ਪਹਿਲਾਂ ਨਰਮ ਹੋ ਗਈ, ਤੇਲ ਲਾ ਲਿਆ ਆਪਾਂ ਨੇ ਢੂਹੀ ਨੂੰ, ਉਹ ਨਰਮ ਹੋ ਗਈ। ਦੂਜੇ ਨੰਬਰ 'ਤੇ ਆਪਾਂ ਨੇ ਯੋਗਾ ਕਰ ਲਿਆ ਜੀ। ਜਿਹੜਾ ਯੋਗਾ ਕਰ ਲਿਆ, ਹੁਣ ਆਪਣੀ ਢੂਹੀ ਦੇਖੋ ਬਿਲਕੁਲ ਸਹੀ ਹੋ ਜੂ। ਤੁਹਾਨੂੰ ਇਹ 2 ਕੁ ਦਿਨ ਮਤਲਬ ਇਹ ਚੀਜ਼ ਆਪਣਾ ਨੁਕਤਾ ਬਣਾਓ, ਤੁਹਾਡੀ ਢੂਹੀ ਐਨ ਸਹੀ ਕਰਕੇ ਤੁਰਾਂਗੇ ਜੀ, ਠੀਕ ਹੈ ਨਾ ਜੀ। ਇਹਦੇ 'ਚ ਕੋਈ ਆਪਾਂ ਨੇ ਵੈਦ ਨਹੀਂ ਪੜ੍ਹਨਾ, ਕੋਈ ਆਪਾਂ ਨੇ ਕੋਈ ਬਾਹਰੋਂ ਦਵਾਈ ਨਹੀਂ ਲੈਣੀ, ਬਸ ਦਵਾਈ ਇਹੀ ਹੈ ਜਿਹੜੀ ਆਪਾਂ ਵਰਤਾਂਗੇ। ਬਾਕੀ ਦੂਜੇ ਨੰਬਰ 'ਤੇ ਇਹ ਹੈ, ਤੀਜੇ ਨੰਬਰ 'ਤੇ ਹੁਣ ਆਪਣੇ ਗੋਡੇ ਵੀ ਨਾਲ ਦੁਖਦੇ ਹੁੰਦੇ ਨੇ ਵਿੱਚ ਬਾਜ ਬੰਦੇ ਦੇ, ਢੂਹੀ ਵੀ ਦੁਖਦੀ ਹੈ, ਗੋਡੇ ਵੀ ਦੁਖਦੇ ਹੁੰਦੇ ਨੇ, ਕਿਉਂ ਸਰੀਰ ਭਾਰੀ ਹੋ ਜਾਂਦਾ, ਗੋਡੇ ਦੁਖਣ ਲੱਗ ਜਾਂਦੇ ਨੇ। ਹੁਣ ਆਪਾਂ ਗੋਡਿਆਂ ਦਾ ਵੀ ਨਾਲ ਦੀ ਨਾਲ ਹੱਲ ਕਰਦੇ ਹਾਂ ਜੀ। ਹੁਣ ਆਪਾਂ ਨੇ ਜਿਹੜੀ 10 ਵਾਰ ਲੱਤਾਂ ਤਾਂਹ ਨੂੰ ਕਰ ਲਿਆ, 10 ਵਾਰ ਨੀਚੇ ਨੂੰ ਕਰ ਲਈਆਂ, ਅਤੇ ਜਿਹੜੇ ਗੋਡੇ ਨੇ ਹੁਣ ਉਹਨੂੰ ਵਾਰੀ ਆਪਾਂ ਨੇ ਕੀ ਕਰਨਾ, ਲੱਤਾਂ ਮਤਲਬ ਹਿਲਾਉਣੀਆਂ ਨੇ ਜੀ, ਜਿਵੇਂ ਆਪਾਂ ਸਾਈਕਲ ਚਲਾਉਂਦੇ ਹਾਂ, ਠੀਕ ਹੈ ਨਾ। ਜਦ ਆਪਾਂ ਸਾਈਕਲ ਚਲਾਉਂਦੇ ਉਹ ਵੀ ਆਪਾਂ 10-15 ਵਾਰ ਜਾਨੀ ਇਹ ਰੋਜ਼ਾਨਾ ਕਰੋ, ਤੁਹਾਡੇ ਗੋਡੇ ਨੇ ਐਨ ਮਤਲਬ ਬਹੁਤ ਵਧੀਆ ਤੁਹਾਡੇ ਸਰੀਰ ਨੂੰ ਤੰਦਰੁਸਤੀ ਮਿਲੂਗੀ। ਜਦ ਸਰੀਰ ਨੂੰ ਤੰਦਰੁਸਤੀ ਮਿਲਦੀ ਹੈ ਤਾਂ ਸਰੀਰ ਆਟੋਮੈਟਿਕ ਕੰਮ ਕਰਨ ਨੂੰ ਸਹੀ ਹੋ ਜੂਗਾ। ਬੰਦ ਹੋਏਗਾ।